ਪੈਗੰਬਰੀ ਪਿੱਛੇ ਹੋਈ ਮਿਰਾਸ, ਭੇਜਿਆ ਹੁਕਮ ਖੁਦਾ ਨੇ ਬਈ ਜਬਰਾਈਲ ਦੇ ਪਾਸ। ਦੂਤ ਮੰਗਾਇਆ ਨਬੀ ਨੇ ਜਿਸ ਕਾ ਕਲਮਾ ਰਾਸ, ਹਰਾਇਆ ਹਜ਼ਰਤ ਅਲੀ ਨੂੰ ਉੱਥੋਂ ਮਿਲੀ ਮਿਰਾਸ।
ਸੱਠ ਸਾਲਾਂ ਤੋਂ ਇਸ ਜਗ੍ਹਾ ਦੇ ਉੱਤੇ ਕਹਿ ਲਈਏ ਵੀ ਮੁਸਲਿਮ ਭਾਈਚਾਰੇ ਦੇ ਲਈ ਨਮਾਜ਼ ਅਦਾ ਕਰਨ ਦੇ ਲਈ ਕੋਈ ਥਾਂ ਨਹੀਂ ਸੀ।
ਘਰ ਦੇ ਨਾਂ ਨੂੰ ਹੀ ਆ ਜੀ, ਇਹ ਤਾਂ ਰੱਬ ਦੇ ਕਹਿ ਲਓ, ਗੁਰਦੁਆਰੇ ਨੂੰ ਦੇ ਦਈਏ ਆਪਾਂ, ਮਸਜਿਦ ਨੂੰ ਦੇ ਦਈਏ, ਇੱਕੋ ਹੀ ਗੱਲ ਆ ਜੀ। ਬਸ ਉਹਦੇ ਕਰਕੇ ਫਿਰ ਇਹਨਾਂ ਨੂੰ ਉਦੋਂ ਹਾਮੀ ਭਰੀ ਸੀ, ਤਾਂ ਹੁਣ ਫਸਲ ਵੱਢੀ ਤੋਂ ਨਿਸ਼ਾਨੀਆਂ ਲਾਤੀਆਂ, ਇਹਨਾਂ ਨੂੰ ਛੱਡ ਦਿੱਤੀ ਹੈ ਜਗ੍ਹਾ। ਸਾਡੇ ਪਿੰਡ ਵਿੱਚ ਹੈ ਨਹੀਂ ਜੀ ਮਸਜਿਦ, ਸਾਡੇ ਨਾਲ ਹੀ ਨੱਥੂ ਮਾਜਰਾ ਉੱਧਰ ਹੈਗੀ ਆ। ਇਹ ਸਾਰੇ ਫਿਰ ਵੀਰ ਉੱਧਰ ਜਾਂਦੇ ਸੀ। ਪੰਜ ਵਿਸਵੇ ਜਗ੍ਹਾ ਜੀ ਰੋਡ ਦੇ ਉੱਪਰ, ਤੇ ਬਸ ਹੁਣ ਇਹ ਆ ਹੌਲੀ ਹੌਲੀ ਆਪਦਾ ਬਣਾ ਲੈਣਗੇ, ਚਲੋ ਬਿਲਡਿੰਗ ਜੀ, ਮਸਜਿਦ ਬਣ ਜੂ ਸਾਡੇ ਇੱਥੇ।
ਤੇ ਮਸਜਿਦ ਬਣਾਉਣ ਦੇ ਵਿੱਚ ਵੀ ਅਸੀਂ ਯੋਗਦਾਨ ਆ ਜਿਹੜਾ ਪਾਵਾਂਗੇ, ਤਾਂ ਕਿ ਜਿਹੜੇ ਮੁਸਲਮਾਨ ਆ ਭਾਈ ਆ ਸਾਡੇ, ਉਹ ਸਿਰ ਉੱਚਾ ਕਰਕੇ ਤੇ ਮਸਜਿਦ ਆ ਜਿਹੜਾ ਆਪਦੀ ਨਮਾਜ਼ ਆ ਜਿਹੜੀ ਪੰਜ ਟਾਈਮ ਦੀ, ਉਹ ਅਦਾ ਕਰ ਸਕਣ।
ਸਤਿ ਸ਼੍ਰੀ ਅਕਾਲ, Jagbani Tv ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਜਿਹੜਾ ਸਭ ਤੋਂ ਮੋਹਰੀ ਹੈ ਭਾਈਚਾਰਕ ਸਾਂਝ ਦੇ ਪ੍ਰਤੀ, ਭਾਈਚਾਰਕ ਸਾਂਝ ਦੀਆਂ ਮਿਸਾਲਾਂ ਨੇ ਜਿਹੜੀਆਂ ਪੰਜਾਬ ਦੇ ਵਿੱਚੋਂ ਉਹ ਵੱਖ-ਵੱਖ ਥਾਵਾਂ ਤੋਂ ਦੇਖਣ ਨੂੰ ਮਿਲਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਖੜੇ ਆ ਹਲਕਾ ਅਮਰਗੜ੍ਹ ਦੇ ਪਿੰਡ ਉਮਰਪੁਰਾ ਦੇ ਵਿੱਚ, ਤੇ ਇੱਥੇ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਜਿਹੜੀ ਉਹ ਪੈਦਾ ਕੀਤੀ ਗਈ ਹੈ, ਕਾਇਮ ਹੋਈ ਹੈ। ਤੇ ਦੱਸ ਦਈਏ ਕਿ ਪਿਛਲੇ ਕਾਫੀ ਪੰਜਾਹ ਤੋਂ ਸੱਠ ਸਾਲਾਂ ਤੋਂ ਇਸ ਜਗ੍ਹਾ ਦੇ ਉੱਤੇ ਕਹਿ ਲਈਏ ਵੀ ਮੁਸਲਿਮ ਭਾਈਚਾਰੇ ਦੇ ਲਈ ਨਮਾਜ਼ ਅਦਾ ਕਰਨ ਦੇ ਲਈ ਕੋਈ ਥਾਂ ਨਹੀਂ ਸੀ। ਤੇ ਕਹਿ ਲਈਏ ਕਿ ਜਿਸ ਨੂੰ ਦੇਖਦੇ ਹੋਏ ਅੱਜ ਇੱਕ ਸਿੱਖ ਪਰਿਵਾਰ ਹੈ ਜਿਹੜਾ ਉਹ ਮੋਹਰੀ ਬਣਿਆ। ਕਹਿ ਲਈਏ ਉਸ ਪਰਿਵਾਰ ਨੇ ਮੁਸਲਿਮ ਮੁਸਲਿਮ ਭਾਈਚਾਰੇ ਦੇ ਲਈ ਜ਼ਮੀਨ ਦਿੱਤੀ ਹੈ ਤਾਂ ਕਿ ਉਹ ਮਸਜਿਦ ਬਣਾ ਕੇ ਇਸ ਜਗ੍ਹਾ ਦੇ ਉੱਤੇ ਸਿਜਦਾ ਕਰ ਸਕਣ। ਤੇ ਬਹੁਤੀ ਗੱਲਬਾਤ ਲਈ ਆਪਾਂ ਉਸ ਵੀਰ ਦੇ ਨਾਲ ਗੱਲਬਾਤ ਵੀ ਕਰਦੇ ਆ ਕਿ ਆਖਰੀ ਮਨ ਦੇ ਵਿੱਚ ਆਇਆ ਕਿੱਥੋਂ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਜੀ, ਕਹਿ ਲਈਏ ਵੀ ਪੰਜਾਬ ਵੈਸੇ ਤਾਂ ਪੂਰੇ ਅਹ, ਦੇਸਾਂ ਪ੍ਰਦੇਸਾਂ ਦੇ ਵਿੱਚ ਮਸ਼ਹੂਰ ਹੈ, ਭਾਈਚਾਰਕ ਸਾਂਝ ਦੀਆਂ ਮਿਸਾਲਾਂ ਕਾਇਮ ਕਰਦਾ, ਤੇ ਅੱਜ ਇੱਕ ਹੋਰ ਮਿਸਾਲ ਤੁਸੀਂ ਅਹ, ਕਾਇਮ ਕਰ ਦਿੱਤੀ ਹੈ ਜੀ, ਤੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਤੇ ਅਹ, ਕਿਸ ਤੋਂ ਇੰਸਪਾਇਰ ਹੋ ਕੇ ਕੀਤਾ ਜੀ?
ਹਾਂਜੀ। ਖਿਆਲ ਇਹ ਹੈ, ਸਾਡੇ ਪਿੰਡ ਦੇ ਜੋ ਮੁਸਲਮ ਭਾਈਚਾਰਾ ਸੀ, ਤੇ ਕਾਫੀ ਟਾਈਮ ਤੋਂ ਇਹ ਗੱਲ ਉੱਠਦੀ ਆਉਂਦੀ ਸੀ ਵੀ ਜਗ੍ਹਾ ਹੈ ਨਹੀਂ ਜੀ, ਜਗ੍ਹਾ ਹੈ ਨਹੀਂ। ਚਲੋ ਇਹ ਇਸ ਵਾਰ ਆਪਣੇ ਕੋਲ ਆਏ ਸੀ ਇਕੱਠੇ ਹੋ ਕੇ। ਬ੍ਰਦਰ ਆ ਮੇਰਾ ਆਸਟ੍ਰੇਲੀਆ ਜੀ, ਮੈਂ ਉਹਦੇ ਨਾਲ ਗੱਲ ਕਰੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਜੋ ਜਿੰਨੀ ਜਗ੍ਹਾ ਹੈ ਜੋ ਬਣਦੀ ਆ ਵੀ ਦੇ ਦਿਓ, ਗੁਰੂ ਘਰ ਦੇ ਨਾਂ ਨੂੰ ਹੀ ਆ ਜੀ, ਇਹ ਤਾਂ ਰੱਬ ਦੇ ਕਹਿ ਲਓ ਗੁਰਦੁਆਰੇ ਨੂੰ ਦੇ ਦਈਏ ਆਪਾਂ, ਮਸਜਿਦ ਨੂੰ ਦੇ ਦਈਏ, ਇੱਕੋ ਹੀ ਗੱਲ ਆ ਜੀ।
ਹੂੰ ਹੂੰ
ਬਸ ਉਹਦੇ ਕਰਕੇ ਫਿਰ ਇਹਨਾਂ ਨੂੰ ਉਦੋਂ ਹਾਮੀ ਭਰੀ ਸੀ, ਤਾਂ ਹੁਣ ਫਸਲ ਵੱਢੀ ਤੋਂ ਨਿਸ਼ਾਨੀਆਂ ਲਾਤੀਆਂ ਇਹਨਾਂ ਨੂੰ, ਛੱਡ ਦਿੱਤੀ ਹੈ ਜਗ੍ਹਾ ਜੀ।
ਤੇ ਅਹ, ਪਹਿਲਾਂ ਕਿੰਨੇ ਕੁ ਸਾਲਾਂ ਤੋਂ ਹੈ ਨਹੀਂ ਸੀ? ਸੱਚ- ਸੱਚੀ ਗੱਲ ਹੈ ਜੀ?
ਮਸਜਿਦ ਹੈ ਨਹੀਂ ਜੀ।
ਪੰਜਾਹ ਸੱਠ ਸਾਲਾਂ ਤੋਂ ਤਕਰੀਬਨ।
ਹਾਂਜੀ, ਨਹੀਂ ਸਾਡੇ ਪਿੰਡ ਵਿੱਚ ਹੈ ਨਹੀਂ ਜੀ ਮਸਜਿਦ, ਸਾਡੇ ਨਾਲ ਹੀ ਨੱਥੂ ਮਾਜਰਾ ਉੱਧਰ ਹੈਗੀ ਆ।
ਹੂੰ
ਇਹ ਸਾਰੇ ਫਿਰ ਵੀਰ ਉੱਧਰ ਜਾਂਦੇ ਸੀ ਮਸਜਿਦ 'ਚ ਜੀ, ਨੱਥੂ ਮਾਜਰੇ ਜਾਂਦੇ ਸੀ ਜੀ।
ਠੀਕ ਹੈ।
ਸਾਡੇ ਉਮਰਪੁਰੇ ਹੈ ਨਹੀਂ ਸੀ ਜੀ।
ਤੇ ਕਹਿ ਲਈਏ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਨਾਮ ਦਰਜ ਕਰਵਾ ਲਿਆ ਤੁਸੀਂ ਵੀ ਇਹ ਜਿਹੜੀ ਮਿਸਾਲ ਪੈਦਾ ਕਰ ਦਿੱਤੀ ਹੈ ਜੀ।
ਚਲੋ ਜੀ, ਇਹਦਾ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਉਹਨਾਂ ਨੇ ਕਰਵਾਇਆ, ਆਪਾਂ ਕਰਨ ਵਾਲੇ ਕੌਣ ਆ ਜੀ। ਉੱਪਰੋਂ ਹੁਕਮ ਹੋਇਆ, ਉਹ ਮਨ 'ਚ ਗੱਲ ਆ ਗਈ, ਚਲੋ ਛਡਵਾ ਲਿਆ ਉਹਨਾਂ ਨੇ ਆਪੀ। ਹਾਂਜੀ।
ਤੇ ਕਿੰਨੀ ਜਗ੍ਹਾ ਦਿੱਤੀ ਹੈ ਜੀ ਤੁਸੀਂ ਫਿਰ?
ਇਹ ਪੰਜ ਵਿਸਵੇ ਆ ਜੀ।
ਪੰਜ ਵਿੱਚ।
ਹਾਂਜੀ,
ਠੀਕ ਹੈ।
ਪੰਜ ਵਿਸਵੇ ਜਗ੍ਹਾ ਜੀ ਰੋਡ ਦੇ ਉੱਪਰ, ਤੇ ਬਸ ਹੁਣ ਇਹ ਆ ਹੌਲੀ ਹੌਲੀ ਆਪਦਾ ਬਣਾ ਲੈਣਗੇ, ਚਲੋ ਬਿਲਡਿੰਗ ਜੀ, ਮਸਜਿਦ ਬਣ ਜੂ ਸਾਡੇ ਇੱਥੇ। ਹਾਂਜੀ।
ਤੇ ਅਹ, ਮੁਸਲਿਮ ਵੀਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ। ਕੀ ਨਾਮ ਹੈ ਜੀ ਸਰ?
ਮੇਰਾ ਨਾਮ ਮੁਹੰਮਦ ਯਾਸੀਨ ਹੈ ਜੀ।
ਯਾਸਿਨ।
ਹਾਂਜੀ।
ਯਾਸਿਨ ਜੀ, ਅਹ, ਕਿੱਦਾਂ ਦਾ ਲੱਗ ਰਿਹਾ, ਕਿਉਂਕਿ ਮਾਹੌਲ ਜਿਹੜਾ ਖੁਸ਼ਨੁਮਾ ਹੋ ਗਿਆ ਤੇ ਬਹੁਤ ਘੱਟ ਦੇਖਣ ਨੂੰ ਮਿਲਦਾ ਵੀ ਇਦਾਂ ਦੀਆਂ ਜਿਹੜੀਆਂ ਮਿਸਾਲਾਂ ਹੁੰਦੀਆਂ।
ਸਾਨੂੰ ਹਾਂ, ਬਹੁਤ ਖੁਸ਼ੀ ਹੋਈ ਹੈ। ਹਾਂਜੀ। ਸਾਨੂੰ ਖੁਸ਼ੀ ਬਹੁਤ ਹੋਈ ਹੈ ਜੀ ਵੀ ਸਰਪੰਚ ਸਾਹਿਬ ਨੇ ਸਾਨੂੰ ਜਗ੍ਹਾ ਦਿੱਤੀ ਹੈ ਜੀ।
ਹੂੰ
ਯਾਨੀ ਸਾਡੇ ਉਰੇ ਇੱਧਰਲੇ ਪਾਸੇ ਮਸਜਿਦ ਹੈ ਹੀ ਨਹੀਂ ਤੀ ਜੀ।
ਹੂੰ
ਯਾਨੀ ਹੁਣ ਸਾਰੇ ਭਾਈਚਾਰੇ ਹੁਣ ਅਸੀਂ ਪੂਰੇ ਖੁਸ਼ ਆ ਜੀ ਵੀ ਸਾਡੇ ਪਿੰਡ ਦੇ ਵਿੱਚ ਮਸਜਿਦ ਬਣ ਗਈ।
ਹੂੰ
ਹਾਂ, ਇਹਦੇ ਕਰਕੇ ਵੀ ਫਰੰਟ ਤੇ ਜਗ੍ਹਾ ਦਿੱਤੀ ਹੈ ਰੋਡ ਤੇ ਸਰਪੰਚ ਸਾਹਿਬ ਨੇ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਦਾ ਜੀ ਕਿ ਸਾਡੇ ਪਿੰਡ 'ਚ ਮਸਜਿਦ ਬਣ ਗਈ। ਬਾਕੀ ਹੁਣ ਅਸੀਂ ਵੀ ਦੁਆ ਕਰਿਆ ਕਰਾਂਗੇ ਵੀ ਮਾਲਕ ਵੀ ਇਹਨਾਂ ਦੀਆਂ ਵੀ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ, ਵੀ ਅੱਲਾ ਸਾਰੀਆਂ ਤਮੰਨਾ ਇਹਨਾਂ ਦੀਆਂ ਪੂਰੀਆਂ ਕਰੇ।
ਹੂੰ ਹੂੰ
ਇਸੇ ਵਾਸਤੇ ਅਸੀਂ ਹਰ ਰੋਜ਼ ਦੁਆ ਕਰਿਆ ਕਰਾਂਗੇ ਜੀ।
ਤੇ ਅਹ, ਹੁਣ ਉਹਨਾਂ ਲੋਕਾਂ ਦੇ ਲਈ ਕੀ ਕਹੋਗੇ ਜੋ ਧਰਮਾਂ ਦੇ ਨਾਮ ਤੇ ਜਿਹੜਾ ਪਾੜ ਪਾਉਣ ਨੂੰ ਫਿਰਦੇ ਸੀਗੇ, ਕਹਿ ਲਈਏ ਵੀ ਹਿੰਦੂ, ਸਿੱਖ, ਮੁਸਲਿਮ, ਅਹ ਇਦਾਂ ਦੇ ਅਹ, ਚੱਕਰਾਂ ਦੇ ਵਿੱਚ ਉਲਝਾ ਕੇ ਜਿਹੜਾ ਕਹਿ ਲਈਏ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ?
ਦੇਖੋ ਜੀ, ਇਹ ਤਾਂ ਹੁਣ ਜੀ ਕਹੀ ਜਾਂਦੇ ਨੇ, ਬਾਕੀ ਇੱਥੇ ਤਾਂ ਹੁਣ ਸਾਨੂੰ ਇਦਾਂ ਲੱਗ ਰਿਹਾ ਵੀ ਹੁਣ ਅਸੀਂ ਸਾਰੇ ਇਕੱਠੇ ਆ ਜੀ, ਕਿਉਂਕਿ ਸਾਨੂੰ ਸਾਡੇ ਦਿਲ 'ਚ ਕੋਈ ਉਹ ਨਹੀਂ ਹੈਗਾ ਕਿਸੇ ਬਾਰੇ ਵੀ ਗੁਮਾਨ ਜੀ ਵੀ ਕੋਈ ਕਹਿ ਰਿਹਾ। ਹੁਣ ਅਸੀਂ ਜਾਣੀ ਖੁਸ਼ ਹਾਂ ਪੂਰੇ ਜੀ, ਕੋਈ ਸਾਡੀ ਕਿਸੇ ਵਾਸਤੇ ਕੋਈ ਸ਼ਿਕਾਇਤ ਨਹੀਂ ਹੈਗੀ ਵੀ ਕੋਈ ਕ- ਕੁਛ ਕਹੀ ਜਾਵੇ, ਕੁਛ ਕਹੀ ਜਾਵੇ, ਅਸੀਂ ਜਾਣੀ ਪੂਰੇ ਖੁਸ਼ ਹਾਂਗੇ। ਮਸਜਿਦ
ਦੁਆ ਦੇ ਵਿੱਚ ਹੁਣ ਖੈਰ ਮੰਗਿਆ ਕਰੋਗੇ ਪਰਿਵਾਰ
ਖੈਰ ਜੀ, ਪੰਜ ਟਾਈਮ ਦੀ ਨਮਾਜ਼ ਪੜ੍ਹਦੇ ਅਸੀਂ, ਪੰਜ ਟਾਈਮ ਅਸੀਂ ਦੁਆ ਮੰਗਿਆ ਕਰਾਂਗੇ ਜੀ। ਬਾਕੀ ਜਿਹੜਾ ਅੱਲਾ ਨੇ ਦੇਣਾ ਉਹਦਾ ਦੇਣਾ ਹੀ ਦੇਣਾ ਜੀ ਇਹਨਾਂ ਵਾਸਤੇ।
ਉਹ ਤਾਂ ਉਹੀ ਦੇਣੇ ਵਾਲਾ ਜੀ।
ਤੇ ਅ, ਗੱਲਬਾਤ ਕਰਦੇ ਆ ਸਾਬਕਾ ਚੇਅਰਮੈਨ ਹਰਜਿੰਦਰ ਸਿੰਘ ਕਾਕਾ ਜੀ ਦੇ ਨਾਲ। ਅ, ਕਾਕਾ ਜੀ, ਅ, ਕਿਵੇਂ ਦੇਖਦੇ ਹੋ, ਮਤਲਬ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ?
ਇਹ ਬਹੁਤ ਵੱਡਾ ਜਿਹੜਾ ਉਪਰਾਲਾ ਸਰਦਾਰ ਤੇਜਿੰਦਰ ਸਿੰਘ ਜੀ ਸਾਬਕਾ ਸਰਪੰਚ ਜੋ ਸਵਰਗਵਾਸੀ ਨੇ, ਉਹਨਾਂ ਦੇ ਪੁੱਤਰਾਂ ਨੇ ਅੱਜ ਰਲ ਕੇ ਜਿਹੜੀ ਸਾਡੀ ਸਦੀਆਂ ਪੁਰਾਣੀ ਰੀਤ ਜਿਹੜੀ ਆ ਚੱਲੀ ਆਉਂਦੀ ਆ, ਅਸੀਂ ਰਿਆਸਤ ਮਲੇਰਕੋਟਲਾ ਦੇ ਨਾਲ ਸੰਬੰਧਿਤ ਲੋਕ ਆ। ਸਾਡੇ ਇੱਥੇ ਪਹਿਲਾਂ ਨਵਾਬ ਸਾਹਿਬ ਦਾ ਰਾਜ ਰਿਹਾ ਤੇ ਉਹਨਾਂ ਨੇ ਭਾਈਚਾਰਾ ਸਿੱਖ ਤੇ ਮੁਸਲਮਾਨਾਂ ਦਾ ਬਣਾਈ ਰੱਖਿਆ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਮੁਸਲਮਾਨਾਂ ਦੀ ਜਿਹੜੀ ਬਹੁ ਗਿਣਤੀ ਆ ਉਹ ਰਿਆਸਤ ਮਲੇਰਕੋਟਲਾ ਦੇ ਪਿੰਡਾਂ ਦੇ ਵਿੱਚ ਹੈਗੀ ਆ। ਇਹ ਇੱਥੇ ਸਿੱਖਾਂ ਤੇ ਮੁਸਲਮਾਨਾਂ ਦਾ, ਹਿੰਦੂਆਂ ਦਾ, ਸਾਰਿਆਂ ਦਾ ਆਪਸ ਚ ਪਿਆਰ ਆ। ਇਹਨਾਂ ਨੂੰ ਸਮੱਸਿਆ ਸੀ ਉਮਰਪੁਰ ਨਿਵਾਸੀਆਂ ਨੂੰ, ਜਦ ਤੋਂ ਦੇਸ਼ ਆਜ਼ਾਦ ਹੋਇਆ ਇਹਨਾਂ ਕੋਲ ਮਸਜਿਦ ਬਣਾਉਣ ਲਈ ਥਾਂ ਨਹੀਂ ਸੀਗੀ। ਹੁਣ ਅੱਜ ਸਰਦਾਰ ਤੇਜਿੰਦਰ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਜਿਹੜੀ ਪੰਜ ਵਿਸਵੇ ਜਗ੍ਹਾ ਜਿਹੜੀ ਦਾਨ ਕਰਕੇ ਜਿਹੜਾ ਸਦੀਆਂ ਤੋਂ ਇਹ ਚੱਲਦਾ ਆਇਆ ਇੱਕ ਗੁਲਦਸਤਾ ਦੇ ਰੂਪ ਦੇ ਵਿੱਚ ਜਿਹੜੀਆਂ ਕੌਮਾਂ ਨੇ ਉਹ ਫੇਰ ਸਾਬਤ ਕਰ ਦਿੱਤਾ ਕਿ ਇੱਥੇ ਮੁਸਲਮਾਨ ਸਿੱਖ ਭਾਈਚਾਰਾ ਇਕੱਠਾ। ਅੱਜ ਸਿੱਖ ਭਾਈਚਾਰੇ ਨੇ ਜਿੱਥੇ ਇਹਨਾਂ ਨੂੰ ਜਗ੍ਹਾ ਦਾ ਦਾਨ ਕੀਤਾ, ਉੱਥੇ ਸ- ਅਸੀਂ ਸਾਰੇ ਹੀ ਇਹਨਾਂ ਦੇ ਨਾਲ ਰਲ ਕੇ, ਸਰਪੰਚ ਸਾਹਿਬ ਦੇ ਬੇਟਿਆਂ ਦੇ ਨਾਲ ਰਲ ਕੇ, ਹੋਰ ਨਗਰ ਨਿਵਾਸੀ ਇਹ ਮਸਜਿਦ ਬਣਾਉਣ ਦੇ ਵਿੱਚ ਵੀ ਅਸੀਂ ਯੋਗਦਾਨ ਆ ਜਿਹੜਾ ਪਾਵਾਂਗੇ, ਤਾਂ ਕਿ ਜਿਹੜੇ ਮੁਸਲਮਾਨ ਭਾਈ ਆ ਸਾਡੇ ਉਹ ਸਿਰ ਉੱਚਾ ਕਰਕੇ ਇੱਥੇ ਮਸਜਿਦ ਆ ਜਿਹੜਾ ਅ, ਆਪਦੀ ਨਮਾਜ਼ ਆ ਜਿਹੜੀ ਪੰਜ ਟਾਈਮ ਦੀ ਉਹ ਅਦਾ ਕਰ ਸਕਣ।
ਕੀ ਕਾਰਨ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਇਹੋ ਜਿਹੀਆਂ ਅਹ, ਕਹਿ ਲਈਏ ਮਿਸਾਲਾਂ ਦੇਖਣ ਨੂੰ ਮਿਲਦੀਆਂ ਨੇ, ਪੰਜਾਬ ਤੋਂ ਬਾਹਰ ਤਾਂ ਕਦੇ ਸੁਣਿਆ ਵੀ ਹੈ ਨਹੀਂ ਜੀ ਅਹ, ਵੀ ਕਿਸੇ ਨੇ ਜਗ੍ਹਾ ਦਿੱਤੀ ਹੋਵੇ? ਵੀ ਪੰਜਾਬੀਆਂ ਦਾ ਜਿਹੜਾ ਖੂਨ ਹੈ ਉਹ ਮੰਨਦੇ ਹੋ ਵੀ ਅਹ, ਕਹਿ ਲਈਏ ਵੀ ਵਧੀਆ ਉਹਦਾ ਗਾ ਜੀ?
ਅ, ਪੰਜਾਬ ਦੀ ਅ, ਤੋਂ ਵੱਖਰੀ ਜਿਹੜੀ ਵੱਡੀ ਗੱਲ ਆ, ਅ, ਜਿਹੜੇ ਸਾਡੇ ਨਵਾਬ ਸਾਹਿਬ ਸੀ ਉਹਨਾਂ ਨੇ ਸਾਡੇ ਅ, ਸਾਹਿਬਜ਼ਾਦਿਆਂ ਦੀ ਖਾਤਰ ਜਿਹੜਾ ਬਹੁਤ ਅ, ਹਾਅ ਦਾ ਨਾਰਾ ਮਾਰਿਆ ਸੀ।
ਆਹ ਦਾ
ਇਸ ਕਰਕੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਪਿਆਰ ਆ, ਅਸੀਂ ਅੱਜ ਵੀ ਨਵਾਬ ਦੇ ਰੂਪ ਦੇ ਵਿੱਚ ਸਾਰੇ ਮੁਸਲਮਾਨਾਂ ਦਾ ਜਿਹੜਾ ਸਤਿਕਾਰ ਕਰਦੇ ਆ। ਉਸੇ ਸਤਿਕਾਰ ਦੇ ਤਹਿਤ ਆ ਜਿਹੜੀ ਅੱਜ ਇਹ ਜਿਹੜੀ ਜਗ੍ਹਾ ਦਾਨ ਕੀਤੀ ਗਈ ਆ ਇਹਨਾਂ ਨੂੰ। ਇਸੇ ਕਰਕੇ ਸਾਡਾ ਆਪਸ ਭਾਈਚਾਰਾ ਤੇ ਪਿਆਰ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, thank you ਭਰਾ।
ਤੇ ਅ, ਤੁਸੀਂ ਦੇਖਿਆ ਕਿ ਅ, ਪੰਜਾਬ ਦੇ ਵਿੱਚ ਹੀ ਐਸੀਆਂ ਜਿਹੜੀਆਂ ਮਿਸਾਲਾਂ ਨੇ ਉਹ ਵੇਖਣ ਨੂੰ ਮਿਲਦੀਆਂ ਨੇ। ਇਹ ਉਹੀ ਪੰਜਾਬ ਹੈ ਜਿੱਥੇ ਕਹਿ ਲਈਏ ਮੰਦਿਰ ਦੇ ਨਾਲ ਮਸਜਿਦ ਦੀ ਕੰਧ ਸਾਂਝੀ ਹੁੰਦੀ ਹੈ ਤੇ ਅ, ਦੀਵਾਲੀ ਨੂੰ ਨੇ ਜਿਹੜੇ ਮੁਸਲਿਮ ਵੀਰ ਤੇ ਹਿੰਦੂ ਭਾਈਚਾਰੇ ਨੂੰ ਵਧਾਈਆਂ ਦਿੰਦੇ ਨੇ ਤੇ ਈਦ ਦੇ ਮੌਕੇ ਹਿੰਦੂ ਸਿੱਖ ਜਿਹੜਾ ਭਾਈਚਾਰਾ ਉਹ ਇਹਨਾਂ ਦੇ ਗਲ ਲੱਗ ਕੇ ਈਦ ਦੀਆਂ ਮੁਬਾਰਕਾਂ ਦਿੰਦਾ। ਤੇ ਅਜਿਹੀ ਮਿਸਾਲ ਹੈ ਜਿਹੜੀ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਤੇ ਉਮੀਦ ਕਰਦੇ ਹਾਂ ਕਿ ਅ, ਅਜਿਹੀ ਭਾਈਚਾਰਕ ਸਾਂਝ ਹਮੇਸ਼ਾ ਇਸ ਪੰਜਾਬ ਦੇ ਵਿੱਚ ਜਾਂ ਕਹਿ ਲਈਏ ਪੂਰੇ ਹਿੰਦੁਸਤਾਨ ਦੇ ਵਿੱਚ ਇਸੇ ਤਰ੍ਹਾਂ ਹੀ ਕਾਇਮ ਰਹੇ। ਕੈਮਰਾ ਪਰਸਨ ਚਮਕੌਰ ਸਿੰਘ ਨਾਲ Jagbani Tv ਲਈ ਮੈਂ ਪ੍ਰਕਾਸ਼ ਸ਼ਰਮਾ।